ਜੀ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਨੂੰ? ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਜੋਗਿੰਦਰ ਸਿੰਘ ਵੜਿੰਗ। ਤੇ ਆਪਾਂ ਲਾਈ ਸੀ ਬਾਈ ਜੀ 17-18 ਬਾਸਮਤੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇਹ ਨਾ ਥੋੜ੍ਹਾ ਜਿਹਾ ਸਾਨਾ ਵੀ ਡਿੱਗ ਪਿਆ ਸੀਗਾ, ਇੱਕ ਨਾਲ ਦਾ ਜਾਣੀ ਅੱਧਾ ਕੁ ਹਿੱਸਾ ਡਿੱਗ ਪਿਆ, ਅੱਧਾ ਕੁ ਖੜ੍ਹਾ। ਤੇ ਆਪਾਂ ਆਖਿਆ ਯਾਰ, ਕਿਉਂਕਿ ਇੱਕ ਸਾਈਡ ਪਏ ਆ, ਥੱਲੋਂ ਵਾਹਣ ਵੀ ਵੱਤ ਨਹੀਂ ਆਉਣਾ ਗਾ। ਜੇ ਐਂ ਪੈ ਰਿਹਾ ਵਾਹਣ ਨੂੰ ਹਵਾ ਨਹੀਂ ਲੱਗਣੀ, ਕਣਕ ਨਹੀਂ ਬੀਜੀ ਜਾਣੀ। ਦੂਜੀ ਨੰਬਰ ਗੱਲ ਇਹ ਆ ਵੀ ਜਿਹੜੇ ਥੱਲੜੇ ਦਾਣੇ ਸੀ, ਹੁਣ ਮੈਂ ਦੇਖਿਆ ਜੇ ਮੈਂ ਨਾ ਥਲਦਾ ਤਾਂ ਥੱਲੜੇ ਦਾਣੇ ਮਤਲਬ ਕਾਲੇ ਹੋਣੇ ਸ਼ੁਰੂ ਹੋ ਗਏ ਸੀਗੇ, ਕਾਲੇ ਹੋਣ ਲੱਗ ਗਏ ਸੀਗੇ ਤਕਰੀਬਨ, ਹਵਾ ਹੀ ਨਹੀਂ ਪੈਣੀ, ਗਿੱਲੇ ਥਾਂ ਪਏ ਆ, ਹਨਾ। ਤੇ ਜਦੋਂ ਆਪਾਂ ਦੂਜੇ ਵਾਹਣ ਨੂੰ ਪਾਣੀ ਲਾਉਂਦੇ ਸੀ, ਨਾਲ ਇਹਨੂੰ ਜਿਹੜਾ ਇੰਨਾ ਹਿੱਸਾ ਵੇ ਖੜ੍ਹਾ, ਇਹਨੂੰ ਲਾਉਣਾ ਪੈਂਦਾ ਸੀ ਪਾਣੀ। ਤੇ ਇਹ ਕਿਆਰਾ ਇੱਕ ਆ, ਫਾਂਟ ਡਿੱਗੀ ਕਿਆਰੇ ਦੀ, ਤੇ ਇਹਦੇ ਨਾਲ ਇਹ ਪਾਣੀ ਫਿਰ ਇਕੱਠਾ ਕਿਆਰੇ ਚ ਆਉਂਦਾ ਸੀਗਾ ਤੇ ਪਾਣੀ ਇਹ 'ਚ, ਤੇ ਵਾਹਣ ਬਹੁਤ ਜ਼ਿਆਦਾ ਗਿੱਲਾ ਪਿਆ। ਜਿੰਨਾ ਵੀਰਾਂ ਦੇ ਕੋਈ ਯਾਰ, ਚਲੋ ਆਪਾਂ 6 ਮਹੀਨੇ ਮਿਹਨਤ ਕਰਦੇ ਆ, ਕੋਈ ਮਾੜੀ ਮੋਟੀ ਫਾਂਟ ਡਿੱਗੀ ਆ ਜਾਂ ਕਿਆਰਾ ਡਿੱਗਿਆ, ਜੇ ਦੋ ਵੀ ਡਿੱਗਿਆ ਤਾਂ ਮੇਰੇ ਹਿਸਾਬ ਨਾਲ ਜੇ ਬੰਦਾ ਨਾਲ ਲਾ ਕੋਈ ਗੱਲਬਾਤ ਹਨਾ, ਤਾਂ ਇਹਨੂੰ ਲੱਦਾ ਮਾਰੀ ਨਾ ਇਸ ਤਰੀਕੇ ਨਾਲ ਦੇਖੋ, ਜੇ ਲੱਦਾ ਵੱਜ ਜੇ ਤਾਂ ਇਹਨੂੰ ਹੁਣ ਹਵਾ ਪੈਣ ਲੱਗ ਜੂ, ਨਾਲੇ ਥਾਂ ਆਪਣੀ ਕਣਕ ਬੀਜੀ ਜਾਊਗੀ ਤੇ ਨਾਲੇ ਕੀ ਨਾ ਇਹ ਜਿਹੜੇ ਦਾਣੇ ਕਾਲੇ ਨਾ ਹੋਣਗੇ, ਦਾਣੇ ਦਾ ਪਕਾ ਸਹੀ ਹੋ ਜਾਊਗਾ। ਤਾਂ ਨਹੀਂ ਬਾਈ, ਆਪਾਂ ਮੰਨ ਕੇ ਚਲੋ ਥੋੜ੍ਹੇ ਥੋੜ੍ਹੇ ਪਿੱਛੇ ਹਨਾ ਕਿਰਤ ਕਰਦੇ ਆ ਤੇ ਆਪਣਾ ਬਾਹਲਾ ਨਹੀਂ ਤਾਂ ਮੇਰੇ ਹਿਸਾਬ ਨਾਲ ਵੀ ਮਣ ਦੋ ਮਣ ਦਾ ਫਰਕ ਪੈ ਜਾਣਾ, ਇਹ ਮਣ ਦੋ ਮਣ ਖਰਾਬ ਹੋ ਜਾਣੀ ਸੀ, ਕਿਸੇ ਕੰਮ ਅਰਥ ਨਹੀਂ ਸੀ। ਤੇ ਇਹਨੇ ਦੂਜੀ ਬਾਸਮਤੀ ਦਾ ਜਾਣੀ ਕਿ ਵੀ ਕਲਰ ਆ ਜਿਹੜਾ ਇਹਨੇ ਗਲਤ ਸ਼ੋਅ ਕਰਨੇ, ਵਿੱਚ ਕਾਲੇ ਦਾਣੇ ਸੀ। ਤਾਂ ਮਿਹਨਤ ਜ਼ਰੂਰੀ ਹੈ, ਮਿਹਨਤ ਕਰੋ, ਮਿਹਨਤ ਕਰਾਂਗੇ ਫਲ ਆਪਾਂ ਨੂੰ ਮਿਲਣਾ ਹੀ ਮਿਲਣਾ, ਇਹਦਾ ਕੋਈ ਮਤਲਬ ਨਹੀਂ ਫਲ ਨਾ ਮਿਲੇ। ਤੇ ਪਰਮਾਤਮਾ ਤੇ ਉਸ ਖੁਦਾ ਤੇ ਜ਼ਰੂਰ ਵਿਸ਼ਵਾਸ ਰੱਖੋ, ਕਿਉਂਕਿ ਉਸੇ ਨੇ ਦੇਣਾ ਆਪਣਾ ਜੋ ਵੀ ਨਾਪ ਤੋਲ ਕੇ ਰੱਖਿਆ ਪਿਆ। ਦੂਜੀ ਗੱਲ ਹੈਗੀ ਆ ਵੀ ਕਿਸੇ ਦੇ ਕਹਿਣ ਤੇ ਕਿਸੇ ਦੇ ਪਿੱਛੇ ਨਾ ਲੱਗੋ। ਕਈ ਵਾਰ ਕੋਈ ਕਹਿ ਜਾਂਦਾ ਯਾਰ ਨਹੀਂ ਤੂੰ ਉਹਨੂੰ ਐਂ ਨਾ ਕਰੀਂ, ਉਹ ਐਂ ਹੋ ਜੂ, ਉਹ ਐਂ ਹੋ ਜੂ, ਕਿਉਂਕਿ ਯਾਰ ਆਪਾਂ ਵੀ ਜਵਾਕਾਂ ਜੱਲੇ ਵਾਲੇ ਹਾਂ। ਅਕਸਰ ਜਿਹੜਾ ਬੰਦਾ ਖੇਤੀ ਕਰਦਾ ਕੋਈ ਏਡਾ ਬੱਚਾ ਤਾਂ ਨਹੀਂ ਹੁੰਦਾ ਗਾ, ਸੂਝਵਾਨ ਹੁੰਦਾ ਅਕਸਰ। ਜੇ ਅਕਸਰ ਇਹਨੂੰ ਹਵਾ ਲੱਗੂ ਤਾਂ ਇਹ ਚੰਗਾ ਹੀ ਹੋਊਗਾ, ਮਾੜਾ ਥੋੜ੍ਹੀ ਹੋਊਗਾ। ਅਜੇ ਦਾਣੇ ਹਰੇ ਪਏ ਆ। ਤਾਂ ਮੇਰੇ ਮਨ ਨੇ ਵਿਚਾਰ ਕੀਤੀ, ਮੈਂ ਕਿਹਾ ਯਾਰ ਆਪਾਂ ਇਹਨੂੰ ਪਲਟ ਗਿਆ ਵੇ ਐਂ ਹੋਣਾ ਸਾਰੀ ਵਿੱਚ ਆਵੇ, ਤੁਹਾਨੂੰ ਦਿਖਾਵਾਂ, ਆ ਬੂਝਾ ਵਿੱਚ ਸਾਰੇ ਆਵੇ ਥੱਲੇ ਆਏ ਪਏ ਆ। ਤੇ ਹੁਣ ਇਹਨੂੰ ਕਿੱਥੇ ਆ ਹਵਾ ਲੱਗਣੀ ਆ, ਠੀਕ ਹੈ ਨਾ। ਇਸ ਤਰੀਕੇ ਨਾਲ ਯਾਰ ਮਿਹਨਤ ਕਰੋ, ਕੋਈ ਗੱਲ ਨਹੀਂ, ਡਟ ਕੇ ਕਰੋ ਯਾਰ, ਪਰਮਾਤਮਾ ਤੇ ਭਰੋਸਾ ਰੱਖੋ, ਸਭ ਕੁਛ ਹੋਊਗਾ, ਸਭ ਕੁਛ ਮਿਲੂਗਾ, ਪਰ ਮਿਹਨਤ ਜ਼ਰੂਰੀ ਹੈ। ਇਹ ਨਹੀਂ ਵੀ ਮੈਂ ਹੁਣ ਇਹਨੂੰ ਨਾ ਥਲਦਾ ਘਰੇ ਬੈਠਾ ਰਹਿੰਦਾ, ਤਾਂ ਫੇਰ ਨਹੀਂ ਕੁਛ ਕਹਿ ਸਕਦੇ, ਫੇਰ ਆਪਾਂ ਰੱਬ ਨੂੰ ਦੋਸ਼ ਨਹੀਂ ਦੇ ਸਕਦੇ ਗੇ। ਤਾਂ ਪਰਮਾਤਮਾ ਤੇ ਵਿਸ਼ਵਾਸ ਜ਼ਰੂਰ ਰੱਖੋ, ਦੇਣਾ ਪਰਮਾਤਮਾ ਨੇ ਆ, ਤੇ ਹੱਕ ਸੱਚ ਦੀ ਆਪਣੀ ਕਮਾਈ ਕਰੋ। ਤੇ ਯਾਰ ਮਤਲਬ ਵੀ ਕੀ ਹੈ, 1 ਰੁਪਈਆ ਵੀ ਕਿਤੇ ਨਜਾਇਜ਼ ਲੱਗ ਜੇ, ਜੇ ਆਪਾਂ ਮਿਹਨਤ ਕੀਤੀ ਹੋਊ ਤਾਂ ਉਹ ਪਰਮਾਤਮਾ ਨੂੰ ਵੀ ਮਜਬੂਰ ਹੋ ਕੇ ਆਪਾਂ ਨੂੰ ਦੇਣਾ ਪਊਗਾ।
17 18 ਇਹ ਬਾਸਪਤੀ ਆ, ਬਾਕੀ ਠੀਕ ਆ। ਆਹ ਡਿੱਗੀ ਆ, ਇਹਦਾ ਆਪਾਂ ਪਲਟਾ ਲਵਾ ਰਹੇ ਆ। ਤੇ ਬਾਕੀ ਸੱਜਣਾ ਮਿੱਤਰਾਂ ਨੂੰ ਦੱਸਿਓ ਕਿਵੇਂ ਮੇਰਾ ਇਹ ਕੰਮ ਸਹੀ ਆ, ਵੀ ਜਿਹੜਾ ਮੈਂ ਕੰਮ ਕਰੀ ਜਾਂਦਾ ਇਹ ਸਹੀ ਆ, ਕਿਉਂਕਿ ਮੇਰੇ ਤੋਂ ਸਿਆਣੇ ਸੂਝਵਾਨ ਯਾਰ ਬਹੁਤ ਪੁਰਾਣੇ ਖੇਤੀ ਧੰਦੇ ਵਾਲੇ ਬੈਠੇ ਆ। ਆਪਾਂ ਤਾਂ ਪਹਿਲੀ ਵਾਰ ਕੀਤੀ, ਚਲੋ ਠੀਕ ਆ, ਜ਼ਿਮੀਂਦਾਰਾਂ ਦੇ ਪੁੱਤ ਆ, ਦੇਖਦੇ ਆਏ ਆ, ਪਰ ਐਂ ਹਵਾ ਲੱਗਦੀ, ਮੇਰਾ ਮਨ ਕਹਿੰਦਾ ਵੀ ਯਾਰ ਠੀਕ ਆ, ਵੀ ਤੂੰ ਸਹੀ ਕੰਮ ਕਰ ਰਿਹਾ। ਬਾਕੀ ਤੁਸੀਂ ਦੱਸਿਓ ਜੇ ਕੋਈ ਕਮੀ ਪੇਸ਼ੀ ਹੋਈ ਤਾਂ ਅੱਗੇ ਤੋਂ ਆਪਾਂ ਕਈ ਵਾਰੀ ਕੋਈ ਹੁੰਦਾ ਆਪਾਂ ਸੁਧਾਰ ਕਰ ਲਾਂਗੇ। ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ, ਰੱਬ ਰਾਖਾ, ਫੇਰ ਮਿਲਦੇ ਜੀ।